ਹਾਂਜੀ, ਐਦਾਂ ਹੁੰਦੀ ਆ ਹਲਾ ਲਾ ਲਾ।
ਮੂੰਹ ਚੱਕ ਕੇ ਲਾ ਡੋਂਗਾ ਪੀ ਏਦਾਂ ਹੀ।
ਗੌਰਵ ਮੰਮੀ ਤੂੰ ਕਹਿ ਕੇ ਹਟੀ। ਸਤਿ ਸ਼੍ਰੀ ਅਕਾਲ, ਤੁਹਾਡਾ mahalvlog 'ਚ ਸਵਾਗਤ ਹੈ। ਸੋ ਅੱਜ ਦਾ ਦਿਨ ਕਿਹੋ ਜਿਹਾ ਰਹੂਗਾ, ਸਾਰਾ vlog 'ਚ ਦਿਸੇਗਾ, ਸੋ ਇਸੇ ਤਰ੍ਹਾਂ ਬਣੇ ਰਹਿਣਾ। ਹਾਂਜੀ, ਮੰਮੀ ਜੀ ਬਣਾ ਰਹੇ ਆ ਦਾਲ ਮਾਹਾਂ ਦੀ।
ਮਾਹਾਂ ਛੋਲਿਆਂ ਦੀ ਹੈ।
ਓਕੇ।
ਅੱਜ ਦਿਲ ਕੀਤਾ ਬਹੁਤ ਖਾਣੇ ਨੂੰ।
ਪਰ ਡੈਡੀ ਘੱਟ ਖਾਂਦੇ ਆ, ਹਨਾ ਮੰਮੀ?
ਹਾਂ।
ਡੈਡੀ ਘੱਟ ਖਾਂਦੇ ਤਾਂ ਘੱਟ ਬਣਦੀ ਆ। ਤੇ ਹਲੇ ਵੀ ਅਸੀਂ ਠੀਕ ਨਹੀਂ ਹੈਗੇ ਯਾਰ, ਬਟ ਕੱਲ੍ਹ ਅਸੀਂ vlog ਬਣਾ ਨਹੀਂ ਹੋਏ, ਕੱਲ੍ਹ ਜ਼ਿਆਦਾ ਹੋ ਗਈ ਸੀ, ਫਿਰ ਮੈਂ ਰਹਿ ਤਾ ਅਤੇ ਫਿਰ ਪੇਪਰ ਪਾਉਣ ਗਈ ਸੀਗੀ। ਹੁਣ ਵੀ ਪੇਪਰ ਪਾਉਣ ਜਾਣਾ ਅਤੇ ਫਿਰ ਚੱਲਦੇ ਹਾਂ, ਫਿਰ ਪੇਪਰ ਪਾ ਕੇ ਫਿਰ ਆਉਂਦੇ ਹਾਂ, ਫਿਰ ਮਿਲਦੇ ਆ ਤੁਹਾਨੂੰ। ਹਾਂਜੀ, ਹੁਣ ਅਸੀਂ ਆ ਗਏ ਘਰੇ ਪੇਪਰ ਪਾ ਕੇ। ਤੇ ਮੰਮੀ ਜੀ, ਕਿੱਦਾਂ ਦਾ ਰਿਹਾ ਦਿਨ?
ਬਸ ਵਧੀਆ, ਅੱਜ ਕੱਪੜੇ ਧੋਈ ਜਾਂਦੇ ਆ।
ਹੂੰ। ਅੱਛਾ ਅੱਛਾ, ਪੇਪਰ ਵਧੀਆ ਹੋ ਗਿਆ ਸਾਰਿਆਂ ਦਾ ਤੇ ਫਿਰ ਸਾਰਿਆਂ ਨੂੰ, ਹਾਂ ਹੁਣ ਖਤਮ, ਫਿਨਿਸ਼ ਹੋ ਗਏ ਆ ਤੇ ਸਾਰਿਆਂ ਨੂੰ ਮਿਲ ਕੇ ਫਿਰ ਆਏ ਅਸੀਂ।
ਹਮ। ਅੱਛਾ, ਖਤਮ। ਹਮ। ਕੱਲ੍ਹ ਦੀ ਛੁੱਟੀ ਹੈ, ਸੰਡੇ।
ਹਾਂ, ਕੱਲ੍ਹ ਸੰਡੇ ਆ, ਕੱਲ੍ਹ ਦੀ ਛੁੱਟੀ ਆ।
ਹਮ।
ਤੇ ਹਾਂ, ਮਾਸੀ ਦੇ ਦੇਖਦੇ ਆ ਕੱਲ੍ਹ ਨੂੰ ਜਾਣਾ, ਜੇ ਸਿਹਤ ਠੀਕ ਹੋਈ ਮੈਂ ਤਾਂ ਹੀ ਜਾਣਾ।
ਕੱਲ੍ਹ ਦੇਖਦੇ ਮਾਸੀ ਦੇ। ਅੱਛਾ।
ਅ, ਮਾਸੀ ਆ ਗਏ ਆ, ਭਿੰਦੇ ਮਾਸੀ ਆਸਟ੍ਰੇਲੀਆ ਤੋਂ।
ਉਹ ਤਾਂ ਪੁਰਾਣੇ ਵੀ ਹੋ ਚੱਲੇ, ਅਸੀਂ ਨੀ ਜਾ ਹੋਇਆ।
ਹਾਂ।
ਹਮ।
ਤੇ ਹੁਣ ਦੇਖਦੇ ਕੀ ਕਹਿੰਦੇ ਆ।
ਪੰ ਪੰਦਰਾਂ ਕੁ ਦਿਨ ਤਾਂ ਹੋ ਚੱਲੇ ਆਏ ਨੂੰ।
ਹਾਂ, ਕਾਫੀ ਦਿਨ ਹੋ ਗਏ, ਹਫ਼ਤਾ ਹੋਇਆ।
ਉਹ ਉਡੀਕੀ ਜਾਂਦੇ ਆ ਕਦੋਂ ਆਉਣਾ।
ਹਾਂ, ਮਾਸੀ ਫੋਨ ਤੇ ਕਹੀ ਜਾਂਦੇ ਕਦੋਂ ਆਉਣਾ, ਕਦੋਂ ਆਉਣਾ। ਤੇ ਸਾਡਾ ਇੱਧਰ ਟਾਈਮ ਨਾਲ ਸਿਹਤਾਂ ਵੀ ਅੱਧੀ ਆ, ਜਾ ਨਹੀਂ ਹੁੰਦਾ ਹੈਗਾ।
ਹਾਂ।
ਫਿਰ ਜਦੋਂ ਜਾਵਾਂਗੇ ਫਿਰ ਤੁਹਾਨੂੰ ਨਾਲ ਲੈ ਕੇ ਤੁਹਾਨੂੰ ਵੀ ਘੁਮਾ ਕੇ ਆਵਾਂਗੇ।
ਹਮ।
ਤੇ ਸੋ ਮਿਲਦੇ ਆ ਫਿਰ, ਜੋ ਕੰਮ ਕਰਾਂਗੇ ਦੱਸਦੇ ਰਹਾਂਗੇ। ਹਾਂਜੀ, ਅਸੀਂ ਬਹੁਤ ਜ਼ਿਆਦਾ ਢਿੱਲੇ ਮਿੱਲੇ ਹੋ ਗਏ ਆ। ਪਹਿਲਾਂ ਅਸੀਂ ਸਾਰਾ ਦਿਨ ਪਏ ਰਹੇ, ਉੱਠਣਾ ਹੋਵੇ ਤੇ ਹੁਣ ਅਸੀਂ ਮੈਂ ਕਿਹਾ ਮਾੜਾ ਜਿਹਾ ਬਾਹਰ ਘੁੰਮ ਲੈਂਦੇ ਹਾਂ। ਇੱਧਰ ਮੰਮੀ ਜੀ, ਇੱਧਰ ਕਾਲਾ ਪੀਲਾ ਆਉਂਦਾ ਆ ਲਾਈਟ ਤੋਂ ਪਰੇ। ਤੇ ਹੂੰ ਬਹੁਤ ਸਿਹਤ ਖਰਾਬ ਹੋ ਗਈ ਆ।
ਹਾਂ, ਜ਼ਿਆਦਾ ਹੋ ਗਈ ਫਿਰ।
ਹੁਣ ਮੈਂ ਕਿਹਾ ਮਾੜਾ ਜਿਹਾ ਬ- ਵਿਹੜੇ 'ਚ ਘੁੰਮ ਲੈਂਦੇ ਹਾਂ ਥੋੜ੍ਹਾ ਜਿਹਾ। ਬਹੁਤ ਹਾਲਤ ਖਰਾਬ ਹੋਈ ਆ। ਤੇ ਅੱਜ ਮੰਮੀ ਜੀ ਕਹਿੰਦੇ ਸੇਵੀਆਂ ਖਿਲਾਉਣੀਆਂ ਤੁਹਾਨੂੰ। ਸੇਵੀਆਂ ਖਾਈ ਤੇ ਥੋੜ੍ਹਾ ਜਿਹਾ ਉਹਨਾਂ ਵੀ ਕਹਿੰਦੇ ਵਧੀਆ ਹੋ ਜਾਂਦੀ, ਖਾਂਸੀ ਵਗੈਰਾ ਠੀਕ ਹੋ ਜਾਂਦੀ ਆ। ਤੇ ਫਿਰ ਉਹ ਬਣਾ ਕੇ ਤੁਹਾਨੂੰ ਦਿਖਾਵਾਂਗੇ ਕਿੱਦਾਂ ਬਣਦੀ ਆ। ਤੇ ਤੁਸੀਂ ਵੀ ਜੇ ਬਾਈ ਚਾਂਸ ਹੋਵੋ ਨਾ, ਜੇ ਹੋਏ ਤਾਂ ਜ਼ਰੂਰ ਖਾਇਓ, ਫਿਰ ਤੁਹਾਨੂੰ ਦੱਸਾਂਗੇ ਕਿੱਦਾਂ ਦਾ ਰਿਜ਼ਲਟ ਆ।
ਹਾਂਜੀ, ਖਾਂਸੀ ਤੋਂ ਸ਼ੁਰੂਆਤ। ਤੇ ਹਾਂਜੀ, ਤੇ ਇੱਧਰ ਅਸੀਂ ਪਾਣੀ ਰੱਖ ਦਿੱਤਾ ਰਿੱਝੇ, ਤੇ ਇੱਧਰ ਹੈਗੀਆਂ ਆ ਸੇਵੀਆਂ ਜੋ ਅਸੀਂ ਬਣਾਉਣੀਆਂ ਆ ਮੇਰੇ ਲਈ।
ਖਾਂਸੀ ਕੋਈ ਜ਼ਿਆਦਾ ਹੋ ਗਈ। ਉਹ ਵੀ ਤੜਕੇ ਵਾਲੀਆਂ, ਪਾਣੀ ਆ।
ਹਾਂ।
ਪਾਣੀ ਪਹਿਲਾਂ ਰਿੰਨਾਂਗੇ, ਚਾਸ਼ਨੀ ਬਣਾਵਾਂਗੇ।
ਹਾਂਜੀ, ਵਿੱਚ ਮਿੱਠਾ ਪਾਣਾ ਆ, ਵੈਸੇ ਗੁੜ ਦੀ ਵੀ ਬਣ ਜਾਂਦੀ ਆ। ਕਹਿੰਦੇ ਗੁੜ ਵਾਲੀ ਬੈਟਰ ਹੁੰਦੀ, ਪਰ ਗੁੜ ਹੈ ਨਹੀਂ ਸੀਗਾ। ਮੇਰੀ ਜਿੱਦਾਂ ਹਾਲਤ ਸੀ, ਫਿਰ ਬਣਾਉਣੀ ਜ਼ਰੂਰੀ ਸੀ।
ਅੱਜ ਬਣਾਈ ਅਸੀਂ ਮਾਹਾਂ ਛੋਲਿਆਂ ਦੀ ਦਾਲ।
ਹੂੰ ਉਹ ਮੰਮੀ ਕਹਿੰਦੇ ਖਾਂਦੇ ਨਹੀਂ।
ਹਮ।
ਮੈਨੂੰ ਬਹੁਤ ਜ਼ਿਆਦਾ ਰੇਸ਼ਾ ਜੀ ਹੋ ਗਈ ਆ, ਤੇ ਉਹਦੇ ਕਰਕੇ ਫਿਰ ਮੰਮੀ ਕਹਿੰਦੇ ਸੇਵੀਆਂ ਬਣਾ ਕੇ ਦਿੰਦੀ ਆ, ਪਈਆਂ ਸੀਗੀਆਂ।
ਇਹ ਤਾਂ ਕਾੜੇ ਵੀ ਇੱਕ ਦੋ ਦੇ ਤੇ ਫਿਰ ਵੀ ਫਰਕ।
ਕਾੜੇ ਰੋਜ਼ ਰੋਜ਼ ਬਹੁਤ ਤੇ ਮੰਮੀ ਬਣਾਉਂਦੇ ਵੀ ਇੰਨੀ ਤੇਜ਼ ਆ ਨਾ, ਰੱਦ ਕਰ ਐਨ ਠੋਕ ਕੇ ਮੇਰਾ ਮੂੰਹ ਹੋਰ ਤਰ੍ਹਾਂ ਹੋ ਜਾਂਦਾ। ਲੋ ਜੀ, ਚਾਸ਼ਨੀ ਸਾਡੀ ਉੱਧਰ ਹੋ ਗਈ ਤਿਆਰ।
ਇਹਨੂੰ ਕੱਢ ਲਿਆ।
ਪਾਣੀ ਨੂੰ ਕੱਢ ਲਿਆ ਆ ਅਸੀਂ।
ਹਾਂ।
ਹੁਣ ਅਸੀਂ ਇਹਦੇ ਵਿੱਚ ਸੇਵੀਆਂ ਪਾਣੀਆਂ।
ਨਹੀਂ, ਘੀ, ਦੇਸੀ ਘੀ ਪਾਉਣਾ।
ਘੇ ਪਾਣਾ ਦੇਸੀ। ਲੋ ਜੀ, ਮੰਮੀ ਜੀ ਪਤੀਲੀ 'ਚ ਪਾਉਣ ਲੱਗੇ ਆ ਦੇਸੀ ਘੇ। ਲੋ ਜੀ।
ਹੁਣ ਉੱਠਣਾ ਪੈਣਾ, ਸ਼ਨ ਸ਼ਨ ਹੋਣੀ ਜੇ ਪਾਣੀ ਪਾਣਾ।
ਅੱਛਾ ਅੱਛਾ, ਮੇਰਾ ਤਾਂ ਬਹੁਤ ਬੁਰਾ ਹਾਲ ਆ। ਮੈਂ ਤਾਂ ਆਉਂਦੀ ਮੰਜੇ ਤੇ ਡਿੱਗ ਗਈ, ਮੈਂ ਪੁੱਛਿਆ ਨਹੀਂ ਕਿਸੇ ਨੂੰ।
ਇਹਨੂੰ ਮਾੜਾ ਜਿਹਾ ਉਹਨੂੰ ਭੁੰਨਣਾ।
ਓਹ
ਇਹ ਜੇ ਪਾਣੀ ਪਾਣਾ ਉਦੋਂ ਹੋਣਾ ਉਹ, ਫੇਰ ਹਲਾ ਲਾ ਲਾ ਹੋਣਾ।
ਅੱਛਾ ਅੱਛਾ, ਹੁਣ ਨਹੀਂ ਹੋਣਾ। ਮੈਂ ਹੁਣੇ ਲਈ ਉੱਠ ਖੜੀ, ਮੈਂ ਕਿਹਾ ਲੈ ਵੀ ਹੋਣ ਲੱਗੀ ਹਲਾ ਲਾ ਲਾ। ਚਲੋ ਫਿਰ ਬਹਿ ਹੀ ਜਾਂਦੇ ਉੱਤੇ।
ਨਹੀਂ ਨਹੀਂ, ਉੱਠਣਾ ਹੀ ਪੈਣਾ। ਹਾਂ।
ਅੱਛਾ, ਸੋ ਇੱਧਰ ਮਿਰਚਾਂ ਪਈਆਂ, ਉਹ ਵੀ ਡਿੱਗਣ ਲੱਗੀਆਂ ਸੀ। ਮੈਂ ਮਿਰਚਾਂ ਚਲੋ ਦਿਖਾਉਂਦੇ ਆ ਕਿੱਦਾਂ ਬਣਦੀਆਂ।
ਪਾਣੀ ਵਾਲੀ, ਦੁੱਧ ਨਹੀਂ ਪਾਣਾ ਹੈਗਾ।
ਅੱਛਾ ਜੀ, ਇਹ 'ਚ ਦੁੱਧ ਨਹੀਂ ਪਾਉਣਾ ਹੈਗਾ ਕਿਉਂਕਿ ਇਹ ਬਿਮਾਰ ਬੰਦੇ ਲਈ ਬਣਨੀਆਂ, ਪਾਣੀ ਵਾਲੀਆਂ।
ਨਹੀਂ ਨਹੀਂ, ਪਾਣੀ ਵਾਲੀ। ਹੂੰ ਹੁਣ ਇਹਦਾ ਘੇ 'ਚ ਭੁੰਨ ਲਈਆਂ, ਹੁਣ ਅਸੀਂ ਪਾਣੀ ਛੱਟਾਂਗੇ।
ਹਾਂ, ਘੇ ਵਿੱਚ ਭੁੰਨ ਲਈਆਂ। ਚਾਸ਼ਨੀ ਆ ਇਹ।
ਹਾਂ।
ਹਾਂ ਹਾਂਜੀ, ਐਦਾਂ ਹੁੰਦੀ ਆ ਹਲਾ ਲਾ ਲਾ।
ਚਲੋ ਜੀ, ਹੁਣ ਦੋ ਚਾਰ ਉਬਾਲੇ ਦਵਾ ਕੇ ਬਸ ਸਾਡੀਆਂ ਸੇਵੀਆਂ ਹੋ ਗਈਆਂ ਤਿਆਰ।
ਹਾਂਜੀ। ਹਾਂਜੀ, ਤਿਆਰ।
ਮਰੀਜ਼ਾਂ ਦਾ ਖਾਣਾ ਹੋ ਗਿਆ ਤਿਆਰ।
ਹੁਣ ਇੱਧਰ ਰਿੱਝ ਰਹੀ ਆ ਸੇਵੀਆਂ।
ਹਮ।
ਅਸੀਂ ਬਹਿੰਦੇ ਆ ਇੱਥੇ ਕਿਉਂਕਿ ਅਸੀਂ ਉੱਥੇ ਬਹਿ ਬਹਿ ਕੇ ਥੱਕ ਗਏ।
ਹਾਂ, ਰੋਟੀ ਵੀ ਪਕਾ ਲਵਾਂ ਦੂਏ ਪਾਸੇ।
ਹਾਂ, ਜਬ ਜ਼ਿਆਦਾ ਹਾਲਤ ਖਰਾਬ ਹੋ, ਪਹਿਲਾਂ ਤਾਂ ਬਹੁਤ ਹੋ ਗਈ ਸੀ ਮਾੜੀ ਜਿਹੀ ਦਵਾਈ ਥੋੜ੍ਹੀ, ਮਤਲਬ ਦਵਾਈ ਖਾ ਲਈ, ਫਿਰ ਹੁਣ ਠੀਕ ਆ ਥੋੜ੍ਹਾ ਜਿਹਾ।
ਉਹ ਪੀਣੇ ਨਾਲ ਹੋਇਆ ਫਰਕ ਜੇ ਥੋੜਾ ਜਿਹਾ ਹੈਂ, ਕਿਹੜੇ ਪੀਣੇ ਆਂਡਿਆਂ ਦੇ।
ਹਾਂ ਹਾਂ, ਦਵਾਈ ਨਾਲ ਹਾਂ ਉਹਨਾਂ ਹੋ ਗਿਆ ਥੋੜ੍ਹਾ ਜਿਹਾ।
ਠਹਿਰ ਕੇ ਫੇਰ ਹੋ ਜਾਣਾ ਉਹਦੀ, ਦਵਾਈ ਨਾਲ ਥੋੜ੍ਹਾ ਅਸਰ ਰਹਿੰਦਾ ਹੈ ਨਾ, ਫੇਰ ਫਿਰ ਤਾਂ ਹੋ ਜਾਂਦਾ ਆ।
ਹਮ। ਦੋ ਚਾਰ ਦਿਨ ਤਾਂ ਹੁੰਦਾ ਹੈ, ਫਿਰ ਹੋ ਜਾਂਦਾ ਫਰਕ।
ਹਾਂ, ਪਹਿਲਾਂ ਦੇਖੋ ਮੈਨੂੰ ਪਹਿਲਾਂ ਗਲਾ ਖਰਾਬ ਹੋਇਆ, ਹੈ ਨਾ ਮੰਮੀ?
ਹਾਂ ਹਾਂ।
ਪਹਿਲਾਂ ਗਲਾ ਖਰਾਬ ਹੋਇਆ, ਫਿਰ ਮੈਨੂੰ ਜ਼ੁਕਾਮ ਹੋਇਆ, ਹੁਣ ਖੈ ਖਾਂਸੀ ਹੋ ਗਈ।
ਚਲ ਕੋਈ ਨੀ, ਠੀਕ ਹੋ ਜਾਣਾ।
ਹੋ ਜਾਣਾ ਹੌਲੀ ਹੌਲੀ।
ਹਮ।
ਉੱਦਾਂ ਤਾਂ ਅਸੀਂ ਨਹੀਂ ਟੈਨਸ਼ਨ ਲਈਦੀ, ਜੋ ਹੁੰਦਾ ਹੋਈ ਜਾਣ ਦਿਓ ਫਿਰ, ਹੈ ਨਾ ਵੀ?
ਹਮ।
ਟੈਨਸ਼ਨ ਨਹੀਂ ਲਈਦੀ। ਮੈਂ ਤਾਂ ਵੀ ਖੁਸ਼ ਰਹਿੰਦੀ, ਕੋਈ ਨਹੀਂ ਹੁੰਦਾ ਰਹਿੰਦਾ।
ਤਾਂ ਹੀ ਬਲੌਜ ਦਿਖਾ ਲੈਣਾ ਹੈ।
ਹਾਂ, ਇੰਜੋਏ ਕਰਨਾ ਚਾਹੀਦਾ ਲਾਈਫ ਨੂੰ, ਸੀਰੀਅਸ ਜੋ ਮਰਜ਼ੀ ਹੁੰਦਾ ਹੋਵੇ, ਖੁਸ਼ ਰਹਿਣਾ ਚਾਹੀਦਾ ਬੰਦੇ ਨੂੰ, ਤਾਂ ਹੀ ਫਿਰ ਬਿਮਾਰੀ ਕਹਿੰਦੀ ਬਾਏ ਬਾਏ, ਮੈਂ ਚੱਲੀ, ਨਹੀਂ ਮੈਨੂੰ ਮੰਨਦੀ, ਫਿਰ ਉਹ ਦੌੜ ਜਾਂਦੀ ਹੈ ਡਰਦੀ।
ਹਮ। ਅਰੇ ਚਲੋ। ਹਾਂ, ਹੁਣ ਦੌੜ ਜਾਣਾ ਰਾਮ ਰਾਮ।
ਆਹੋ, ਹੁਣ ਇਹ ਤਾਂ ਤਾਂ ਵੀ ਹੱਸੀ ਜਾਂਦੀ, ਖੇਡੀ ਜਾਂਦੀ, ਏਦਾਂ ਹੀ ਹੁੰਦਾ ਲਾਈਫ। ਹਮੇਸ਼ਾ ਸਿੱਟਣ ਨੂੰ ਤਿਆਰ ਰਹਿੰਦੀ ਆ, ਬਟ ਡਟ ਕੇ ਮੁਕਾਬਲਾ ਕਰਦੇ ਰਹਿਣਾ ਚਾਹੀਦਾ, ਹੈ ਨਾ ਮੰਮੀ ਜੀ?
ਹਾਂ, ਹੋਰ ਅਸੀਂ ਤਾਂ ਕਰੀ ਜਾਂਦੇ ਆ ਇੰਨੇ ਸਾਲ ਹੋ ਗਏ।
ਹਾਂ, ਹਮ। ਜੀਵਨ ਆ, ਮੁਸ਼ਕਿਲਾਂ ਆਉਂਦੀਆਂ ਰਹਿੰਦੀਆਂ। ਇਹ ਕੀ ਆ? ਇਹ ਤਾਂ ਮਾੜੀ ਜਿਹੀ ਖਾਂਸੀ ਆ। ਲੋ ਜੀ, ਇੱਧਰ ਸਾਡੀਆਂ ਸੇਮੀਆਂ ਹੋ ਗਈਆਂ ਤਿਆਰ ਤੇ ਇਹ ਬਹੁਤ ਛੋਟੀ ਜਿਹੀ ਤਰੀਕੇ ਨਾਲ ਬਣ ਜਾਂਦੀ ਹੈ ਥੋੜ੍ਹੇ ਟਾਈਮ 'ਚ।
ਹੁਣ ਦਸਾਂ ਕੁ ਮਿੰਟ ਬਾਅਦ।
ਹਾਂਜੀ, ਮਰੀਜ਼ ਬੰਦੇ ਨੇ ਬਹੁਤ ਖਰੀਆਂ ਆ, ਹੁਣ ਅਸੀਂ ਮਰੀਜ਼ ਬੰਦੇ ਖਾਵਾਂਗੇ ਤੇ ਤੁਹਾਨੂੰ ਦੱਸਾਂਗੇ ਕਿਹੋ ਜਿਹੀਆਂ ਬਣੀਆਂ। ਲੋ ਜੀ, ਹੁਣ ਅਸੀਂ ਡੋਂਗੇ ਵਿੱਚ ਪਾ ਲਈਆਂ ਆ ਸੇਵੀਆਂ ਆਪਣੀਆਂ ਤੇ ਹੁਣ ਅਸੀਂ ਖਾਂਦੇ ਹਾਂ ਤੇ ਤੁਹਾਨੂੰ ਦੱਸਦੇ ਹਾਂ। ਲੋ ਜੀ, ਇਹ ਅਸੀਂ ਬਣਾਈਆਂ ਆ ਪਾਣੀ ਵਾਲੀਆਂ, ਕਿਉਂਕਿ ਇਹ ਵਧੀਆ ਹੁੰਦੀਆਂ ਆ ਤੇ ਤੜਕੇ ਵਾਲੀਆਂ ਨੂੰ ਕਹਿੰਦੇ ਆ ਸੇਵੀਆਂ। ਤੇ ਹੁਣ ਅਸੀਂ ਖਾ ਕੇ ਦੱਸਦੇ ਕਿੱਦਾਂ ਦੀਆਂ। ਹਮ ਗਰਮ। ਮੰਮੀ, ਕਿਆ ਕੀਤਾ ਯਾਰ, ਕਾਹਲੀ ਜ਼ਿਆਦਾ ਪਈ ਗਰਮ।
ਤੂੰ ਹੈ ਮੂੰਹ ਸਾੜ ਲਿਆ, ਤੈਨੂੰ ਨੀ ਪਤਾ ਹੈਗਾ ਗਰਮ ਆ। ਤੇ ਮਾੜੀ ਜਿਹੀ ਭਾਫ ਵੀ ਲਈ ਚੱਲ ਮਾੜੀ ਮਾੜੀ ਨਾਲ ਨੂੰ ਕੋਲ ਨੂੰ ਕਰਕੇ।
ਇਹਨੂੰ ਭਾਫ ਹੀ ਲੈਣੀ ਆ।
ਹਾਂ, ਹੋਰ ਮੂੰਹ ਥੋੜਾ ਤੈਨੂੰ ਪਤਾ ਗਰਮ ਹੈ।
ਲੋ ਜੀ, ਮੈਂ ਹੋਰ ਬਿਮਾਰ ਹੋਣ ਦੇ ਕੰਮ ਕਰ ਲਏ।
ਹਾਂ, ਗਲਾ ਤਾਂ ਤੇਰਾ ਅੱਗੇ ਖਰਾਬ ਆ।
ਮੂੰਹ।
ਥੋੜੀ ਜਿਹੀ ਭਾਫ ਵੀ ਲਈ ਚੱਲ ਨਾਲ ਨਾਲ।
ਹਾਂ,
ਠੰਡੀਆਂ ਹੋ ਲੈਂਦੇ, ਇੰਨੀ ਜਲਦੀ ਕਾਹਲੀ ਕਾਹਦੀ ਆ।
ਮੈਂ ਫੇਰ ਵਿਹਲੇ ਹੋਈਏ।
ਹੋਰ ਵਿਹਲੇ ਹੁਣ ਮੂੰਹ ਸਾੜ ਲਾ ਫਿਰ।
ਹਮ ਫੂਕ ਮਾਰ ਕੇ ਪੀਂਦੇ ਆ, ਸੋਰੀ, ਖਾਂਦੇ ਆ।
ਹੂੰ ਟੇਸਟੀ ਆ। ਮੈਨੂੰ ਸੇਮੀਆਂ ਵੀ ਪਸੰਦ ਆ, ਖਿਚੜੀ ਵੀ ਪਸੰਦ ਆ ਤੇ ਦਲੀਆ ਵੀ ਪਸੰਦ। ਸੋ ਕੋਈ ਟੈਨਸ਼ਨ ਨਹੀਂ ਹੁੰਦੀ ਬਿਮਾਰ ਦੇ, ਕਿਉਂਕਿ ਇਹ ਚੀਜ਼ਾਂ ਮੈਨੂੰ ਪਸੰਦ ਹੀ ਰਹੀ ਆ। ਹਲਕੀ ਚੀਜ਼ ਪਸੰਦ ਕਰਦੇ ਖਾਣੇ ਵਾਲੀ, ਕਿਉਂਕਿ ਇਹ ਨਾ ਵਧੀਆ ਚੀਜ਼ਾਂ ਖਾਣੀਆਂ ਚਾਹੀਦੀਆਂ ਆ ਸਾਰਿਆਂ ਨੂੰ। ਤੇ ਹੁਣ ਅੱਗੇ ਬੋਲ ਨਹੀਂ ਹੋ ਰਿਹਾ, ਸੋ ਫੇਰ ਮਿਲਦੇ ਆ ਠਹਿਰ ਕੇ। ਲੋ
ਇਹ ਮੂੰਹ ਚੱਕ ਕੇ ਲਾ ਡੋਂਗਾ ਪੀ ਏਦਾਂ ਹੀ।
ਗੌਰਵ, ਮੰਮੀ ਤੂੰ ਕਹਿ ਕੇ ਹਟੀ ਹੌਲੀ ਹੌਲੀ ਕਹੋ, ਮੰਮੀ ਹੁਣ ਕਹਿੰਦੇ ਪੂਰਾ ਡੋਂਗਾ ਮੂੰਹ ਨੂੰ ਲਾ। ਮੰਮੀ ਵੀ ਠੀਕ ਹੀ ਆ ਨਾ।
ਠੀਕ ਤੋਂ ਠੰਡੀਆਂ ਹੋਈਆਂ ਨਹੀਂ ਅਜੇ ਵੀ।
ਨਹੀਂ ਹੋਈਆਂ ਮੰਮੀ। ਹਾਂ, ਬਾਅਦ ਚ ਵੇਲੇ ਉੱਥੋਂ ਆਲਾ ਪਿਆ ਤੇ ਹਾਲਤ ਖਰਾਬ ਆ। ਹਾਂਜੀ, ਹੁਣ ਅਸੀਂ vlog ਇੱਥੇ ਸਮਾਪਤ ਕਰਦੇ ਆ ਤੇ ਹੁਣ ਅਸੀਂ ਅਗਲੇ vlog ਨਾਲ ਟਾਈਮ ਮਿਲਾਂਗੇ। ਤੇ ਇਸ vlog ਨੂੰ ਲਾਈਕ ਤੇ ਸ਼ੇਅਰ ਤੇ ਸਬਸਕ੍ਰਾਈਬ ਕਰ ਦਿਓ ਮੇਰੇ ਚੈਨਲ ਨੂੰ, ਤੇ ਅਗਲੇ vlog ਤੇ ਮਿਲਦੇ ਆ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।